ਜੇ ਤਾਪ ਚੜ ਜਾਂਦਾ ਵੀ ਆ ਹੁਣ ਤਾਂ ਡਾਕਟਰ ਕੋਲੇ ਭੱਜਦੇ ਆ, ਉੱਥੇ ਬਾਹਣ 'ਚ ਲਿਟੀ ਜਾਂਦੇ ਵੀ ਹਾਂ ਵੀ ਆਪੇ ਭੱਜ ਜੂ ਭੈਣ ਦੇ ਹੱਥ ਨੂੰ ਲੈ ਜਾਂਦਾ ਸੀ।
ਹਾਂ ਹਾਂ ਬਾਣ ਚ ਲਟ ਜਾਂਦੇ। ਬਾਣ ਚ ਲਿਟਣ ਨਾਲ ਬੁਖਾਰ ਲੈ ਜਾਂਦਾ ਸੀ।
ਹਾਂ, ਸਰੀਰ ਵਰਜ਼ਿਸ਼ ਹੋ ਜਾਂਦੀ, ਮੁੜਕਾ ਮੜਕਾ ਹੋ ਜਾਂਦਾ, ਐਂ ਲਿਟੀ ਜਾਂਦਾ ਜਦੋਂ ਰੋੜਿਆਂ ਵਾਲੇ ਬਾਹਣ 'ਚ, ਅਤੇ ਉਹ ਵੱਜ ਜਾਂਦਾ ਵੀ ਇਹ ਤੋਂ ਲੈਣਾ ਕੀ, ਇਹ ਤਾਂ ਮਾਰ ਦੂ ਹੱਥ ਨੂੰ ਜਮਾਂ ਹੀ ਝੋਲ ਝੋਲ।
ਅੱਛਾ। ਵਰਜਿਸ਼ ਹੋ ਜਾਂਦੀ। ਹਾਂ ਹਾਂ। ਸਹੀ ਗੱਲ ਆ।
ਉਹਦੇ ਭਾ ਛੱਡ ਕੇ ਖੜਾ ਤੇ ਭੱਜ ਜਾਂਦਾ।
ਹਾਂ
ਅੱਛਾ, ਉਦੋਂ ਬਾਅਦ ਦੂਜੀ ਬਿਮਾਰੀ ਵੀ ਡਰਦੀ ਵੀ ਕੀ ਹਾਲ ਹੋਇਆ ਤੇਰਾ ਓਏ।
ਹਾਂ ਹਾਂ।
ਉਹ ਤਾਂ ਵਾਦਾ ਵੀ ਮੈਂ ਤਾਂ ਭਰਾਵਾ ਜਾ ਕੇ ਫਸਾਇਆ, ਹੁਣ ਨਾ ਜਾਇਓ, ਹੁਣ ਨਾ।
ਉਦੋਂ ਹੋਰ ਬਿਮਾਰੀਆਂ ਤਾਂ ਨਹੀਂ ਹੁੰਦੀਆਂ ਹੋਣਗੀਆਂ, ਜਿਵੇਂ ਅੱਜ ਕੱਲ੍ਹ ਤਾਂ ਬੜੀਆਂ ਲੱਗੀਆਂ ਪਈਆਂ।
ਨਹੀਂ, ਹੋਰ ਕੋਈ ਨਹੀਂ ਹੁੰਦੀ ਜੀ। ਵੱਧ ਤੋਂ ਵੱਧ ਬੁਖਾਰ ਹੁੰਦਾ ਸੀ ਅਤੇ ਜਾਂ ਆਹ ਦੂਜਾ ਜਿਹੜਾ ਤੈਨੂੰ ਆਹ ਆਪਾਂ ਕਹਿੰਦੇ ਨੇ ਨੱਕ ਜਿਹਾ ਸੁਣਕ ਪਾਣੀ ਜਾਂ ਸ਼ੂਗਰ ਸਾਗਰ ਦਾ ਕੋਈ ਜਾਣਦਾ ਹੀ ਨਹੀਂ ਸੀ ਜਮਾਂ।
ਹਾਂ। ਸ਼ੂਗਰ ਸ਼ਾਕਰ ਕੁਛ ਨਹੀਂ ਹੁੰਦਾ ਸੀ। ਅੱਛਾ।
ਨਾ ਬਲੱਡ ਵੱਧਦਾ ਸੀ, ਨਾ ਸ਼ੂਗਰ ਸੀ, ਇਹੋ ਜਿਹੀ ਕੋਈ ਬਿਮਾਰੀ ਨਹੀਂ ਸੀ।
ਹਾਂ।
ਅੱਛਾ, ਨਾ ਆਹ ਗੋਡੇ ਗੱਟੇ ਜਮਾਂ ਨਹੀਂ ਦੁਖਦੇ ਸੀ ਜਮਾਂ, ਇੱਕ ਸਵਾਲ ਪੈਦਾ ਨਹੀਂ ਹੁੰਦਾ ਸੀ।
ਦੁਖਦੇ ਨਹੀਂ ਸੀਗੇ।
ਅੱਛਾ, ਅਗਲੇ ਟਾਈਮ 'ਚ ਜਿਹੜੇ ਐਡੇ ਐਡੇ ਖਾਲ ਹੁੰਦੇ, ਮਾਰ ਕੇ ਛਾਲਾਂ ਟੱਪ ਜਾਂਦੇ, ਹੁਣ ਟੱਪੀ ਦੀ ਨਹੀਂ ਖਾਲੀ।
ਹਾਂਜੀ। ਟੱਪ ਜਾਂਦੇ। ਨਹੀਂ ਟੱਪੀ ਦੀ, ਸਹੀ ਗੱਲ ਆ।
ਹੈਂ, ਹਾਂ, ਉਹ ਯੁੱਗ ਗਏ ਭਾਈ।
ਹਾਂ।
ਹੈਂ, ਅੱਛਾ, ਅਤੇ ਨੀਰੇ ਦੀਆਂ ਭਰੀਆਂ ਲਿਆਉਂਦੇ, 50-50 ਕਿੱਲੋ ਵਜਨ ਦੀਆਂ, ਚੱਕ ਚੱਕ ਕੇ ਹੱਥਾਂ ਨਾਲ ਕੁਤਰਾ ਕਰਦੇ ਆ ਮਸ਼ੀਨ 'ਤੇ।
ਗਏ ਜੀ। ਅੱਛਾ, ਆਪ ਚੱਕ ਕੇ। ਹਾਂ।
ਹਾਂ, ਅੱਛਾ, ਵੀ ਮੇਰੀ ਉਮਰ 75 ਸਾਲ ਦੀ, ਮੈਂ ਤੁਹਾਨੂੰ ਆਖੀ ਜਾਂਦਾ ਨਾ, 20 ਸਾਲ ਹਲ ਵਾਹਿਆ ਕੱਲਾ ਕੱਲੇ ਊੜੇ ਦਾ, ਆਪ ਬਲਦਾਂ ਦਾ, 20 ਸਾਲ ਪੂਰੇ।
ਹੁਣ ਕਸਰਤ ਨਹੀਂ ਕਰਦੇ ਤਾਂ ਹੀ ਬਿਮਾਰੀਆਂ ਵਧੀਆਂ। ਹਾਂ। ਆਪ। ਅੱਛਾ। ਹੂੰ।
ਸਾਰੇ ਕੰਮ ਜਿੰਨੇ ਕੰਮ ਖੇਤੀ ਦੇ ਹੁੰਦੇ ਆ, ਸਾਰੇ ਪੂਰਾ ਪੂਰਾ ਜਾਣਦੇ ਆ। ਟੋਡਰ ਕਿਸੇ ਨੂੰ ਨਹੀਂ ਪੁੱਛਿਆ ਸੀਗਾ, ਆਪਦੇ ਦਿਮਾਗ ਨੇ ਕਰੇ ਸਾਰੇ।
ਹਾਂ, ਤੇ ਹੋਰ ਬਿਮਾਰੀ ਕਿੱਥੋਂ ਲੱਗਣੀ ਸੀ।
ਹਾਂ, ਇਹ ਚੀਜ਼ਾਂ। ਹਾਂ, ਅੱਛਾ, ਪਹਿਲਾਂ ਸੋਚ ਲੈਣਾ ਵੀ ਆਹ ਕੰਮ ਕਿਵੇਂ ਕਰੀਏ ਯਾਰ।
ਅੱਛਾ, ਇੱਕ ਮਿੰਟ ਬਾਈ ਜੀ, ਇੱਕ ਮਿੰਟ। ਬਾਈ ਜੀ, ਇੱਕ ਮਿੰਟ।
ਹਾਂ, ਅਤੇ ਸੋਚ ਸੋਚ ਵਿਚਾਰ ਕਰਨੀ ਉਹਦੀ ਵੀ ਆਹ ਕੰਮ ਤਿਆਰ ਹੋ ਗਿਆ ਕਿ ਨਹੀਂ ਹੋਇਆ, ਫਿਰ ਉਹਨੂੰ ਉਸ ਰੋਟ ਕਰਨਾ, ਵਾਹਣ ਵਾਹੁਣਾ ਵੀ ਜਦੋਂ ਹੁਣ ਬੀਜਣਾ ਹੈ, ਜਦੋਂ ਪਤਾ ਲੱਗਿਆ ਵੀ ਬੀਜਣਾ ਨਹੀਂ ਬਣਿਆ, ਹੁਣ ਫੇਰ ਵਾਹੁਣਾ ਕੇਰਾਂ, ਫੇਰ ਸੁਹਾਗਾ ਮਾਰਨਾ।
ਅੱਛਾ। ਹੂੰ। ਹਾਂ। ਹਾਂ। ਹੂੰ। ਹੂੰ।
ਜਦੋਂ ਜਿਵੇਂ ਹੁਣ ਆਪਾਂ ਵਿਆਹ 'ਚ ਲੱਡੂ ਵੱਟਦੇ ਹਾਂ, ਜਦੋਂ ਐਂ ਲੱਡੂ ਵੱਟ ਲੈਂਦੇ ਅਤੇ ਗਿੱਲ ਦੀ ਵੱਜਣ ਦੀ ਮੁੱਠੀ ਵੀ ਹੁਣ ਵਾਹਣਾ ਆਉਂਦਾ, ਹੁਣ ਬੀਜ ਦੇ ਫਸਲ ਭਾਈ, ਤੈਨੂੰ ਦਾਣੇ ਦੇਊਂਗਾ, ਫਿਰ ਹੋ ਜਾਂਦੀ ਫਸਲ ਵਾਧੂ।
ਹਾਂ। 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 ਅੱਛਾ। ਹਾਂ।
ਇਹ ਚੀਜ਼ਾਂ ਸੀਗੀਆਂ।
ਉਦੋਂ ਰੇਹਾਂ ਸਪਰੇਆਂ ਵੀ ਨਹੀਂ ਇੰਨੀਆਂ ਪਾਉਂਦੇ ਸੀ।
ਨਾ ਨਾ, ਡੱਕਾ ਹੀ ਨਹੀਂ ਸੀ, ਰੇਹ ਕਿਹੜੀ ਤਾਂ ਕੋਈ ਜਾਣਦਾ ਨਹੀਂ ਸੀ। ਆਹ ਦੇਸੀ ਰੇਹ ਪਾਉਂਦੇ ਸੀ ਇਹ, ਜਿਹਦੇ ਕਿ ਪੰਜ ਹੁੰਦੇ ਟਰਾਲੀਆਂ, 10 ਹੁੰਦੇ, ਉਹ ਪਾਈ ਜਾਂਦੇ ਪਸ਼ੂਆਂ ਦੇ ਹਿਸਾਬ ਨਾਲ।
ਅੱਛਾ। ਹਾਂ।
ਹੁਣ ਤਾਂ ਉਹ ਵੀ ਮੁੱਕ ਗਏ ਆ, ਪਸ਼ੂ ਲੋਕਾਂ ਨੇ ਮੁਕਾ ਤੇ, ਰੇਹਾਂ ਮੁੱਕ ਗਈਆਂ।
ਉਹ ਵੀ ਮੁੱਕ ਗਏ, ਹਾਂ। ਹੂੰ।
ਹੈਂ।
ਉਦੋਂ ਪਸ਼ੂ ਵੀ ਚਾਰਨ ਚੁਰਨ ਜਾਂਦੇ ਹੋਣਗੇ।